ਸਤਿ ਸ਼੍ਰੀ ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟਡ ਮੈਚਿੰਗ ਸੂਟ, ਜਿਹੜੇ ਕਿ ਸਿਲਕੀ ਸਟੱਫ ਤੇ ਵੀ ਰਹਿਣਗੇ, ਪਸ਼ਮੀਨਾ ਕੋਟਰੇਸ ਵੀ ਰਹੇਗੀ ਜੀ। ਤੇ ਬਾਕੀ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਭੈਣਾਂ, ਅੱਗੇ ਹੋਰ ਭੈਣਾਂ ਤੱਕ ਵੀ ਪਹੁੰਚਾ ਦਿਆ ਕਰੋ ਜੀ। ਸਾਡੇ ਨਵੇਂ ਕੰਮ ਨੂੰ ਸਪੋਰਟ ਜ਼ਰੂਰ ਕਰੋ। ਕੁਛ ਭੈਣਾਂ ਸਾਡੀਆਂ ਪਹਿਲਾਂ ਤੋਂ ਹੀ ਸਾਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਵੀ ਕਰਦੀਆਂ, ਸੂਟ ਵੀ ਬਾਏ ਕਰ ਰਹੀਆਂ, ਕੰਮ ਵੀ ਕਰਵਾ ਰਹੀਆਂ, ਤਾਂ ਉਹਨਾਂ ਭੈਣਾਂ ਦਾ ਇਸ ਵੀਡੀਓ ਦੇ ਜ਼ਰੀਏ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਮੇਰੇ ਚੈਨਲ ਨੂੰ ਨਵੇਂ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਵੀ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਬਾਕੀ ਚਲੋ ਜੀ, ਫਿਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਸੋਹਣੇ ਸੋਹਣੇ ਸੂਟਾਂ ਨਾਲ।
ਹਾਂਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਵੇਖੋ ਤੁਸੀਂ। ਪਹਿਲਾਂ ਤਾਂ ਇਹਦੀ ਕਲਰ ਤੇ ਪ੍ਰਿੰਟਿੰਗ ਵੇਖੋ ਜੀ, ਕਿੰਨਾ ਲਾਜਵਾਬ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸ਼ਾਨਦਾਰ ਪ੍ਰਿੰਟ ਹੈ ਜੀ, ਸਰਦਾਰੀ ਲੁੱਕ ਦਾ ਬਿਲਕੁਲ। ਤੇ ਜੇ ਆਪਾਂ ਕਲਰ ਦੀ ਗੱਲ ਕਰੀਏ, ਜਿਹੜਾ ਜੈਲੋ ਜਾਂ ਸੁੱਕਾ ਮਹਿੰਦੀ ਜਿਹਾ ਕਲਰ ਹੁੰਦਾ ਜੀ, ਜਿਹੜਾ ਹੁਣ ਟਰੈਂਡ ਦੇ ਵਿੱਚ ਵੀ ਹੈ, ਇਹ ਕਲਰ ਹੈ ਬਹੁਤ ਹੀ ਜ਼ਿਆਦਾ ਸੋਹਣਾ। ਇਹ ਅਸੀਂ ਸੂਟ ਬਾਟਮ ਵਰਕ ਕਰਵਾ ਕੇ, ਇਹ 'ਤੇ ਕੰਮ ਕਰਵਾ ਕੇ ਦੋ ਵਾਰ ਅਸੀਂ ਇਹ ਜਿਹੇ ਸੂਟ ਹੈ ਜਿਹੜੇ ਸੇਲ ਵੀ ਕਰ ਚੁੱਕੇ ਹਾਂ ਤੇ ਸਾਰੇ ਬਹੁਤ ਹੀ ਜ਼ਿਆਦਾ ਸਲਾਉਂਦੇ ਆ ਜੀ, ਪਾਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਤੇ ਜੇ ਆਪਾਂ ਸਟੱਫ ਦੀ ਗੱਲ ਕਰੀਏ ਤਾਂ ਤੁਸੀਂ ਫੀਲ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸ਼ਿਮਰ ਸਿਲਕ ਹੈ ਜੀ, ਜਿਹੜਾ ਗੁੱਡ ਕੁਆਲਿਟੀ ਦਾ ਹੁੰਦਾ, ਥੋੜ੍ਹਾ ਹਾਈ ਰੇਟ ਵਾਲਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਕਲਰ ਤੇ ਪ੍ਰਿੰਟਿੰਗ ਤਾਂ ਇੱਕ ਚੀਜ਼ ਹੀ ਹੈ ਜੀ। ਤੇ ਨਾਲ ਆਪਾਂ ਇਹ ਰੱਖੀ ਹੈ ਇਹਦੀ ਬਾਟਮ, ਦੇਖੋ ਲਾਈਟ, ਨਾ ਤਾਂ ਇਹ ਕਰੀਮ ਕਹਿ ਸਕਦੇ ਹਾਂ ਇਹਨੂੰ ਆਪਾਂ ਤੇ ਨਾ ਹੀ ਜ਼ਿਆਦਾ ਸਕਿਨ ਹੈ ਜੀ। ਜਿਹੜਾ ਆਹ ਵਾਲਾ ਇਹਦਾ ਫਲਾਰ ਹੈ, ਇਹਦੇ ਨਾਲ ਮੈਚ ਕਰਦਾ, ਬਹੁਤ ਜ਼ਿਆਦਾ ਸੋਹਣਾ। ਇਹ 'ਤੇ ਜਦੋਂ ਇਹ ਵਾਲੇ ਕਲਰ ਦਾ ਕੰਮ ਕਰਵਾ ਲਿਆ ਨਾ ਜੀ, ਇਸ ਤਰ੍ਹਾਂ ਹੀ ਐ ਚਿੜੀਆਂ ਜਿਹੀਆਂ ਪਵਾ ਕੇ, ਤਾਂ ਬਹੁਤ ਸੋਹਣਾ ਇਹ 'ਤੇ ਕੰਮ ਹੋਣਾ। ਤੇ ਸ਼ਰਟ 'ਤੇ ਇਹ ਕਲਰ ਦੀਆਂ ਓਨਲੀ ਕਲੀਆਂ ਵਗੈਰਾ ਹੋ ਜਾਣਗੀਆਂ ਤਾਂ ਸੂਟ ਨੇ ਬਹੁਤ ਜ਼ਿਆਦਾ ਜਚਣਾ। ਜਦੋਂ ਨਾਲ ਟਾਈ ਐਂਡ ਡਾਈ ਦਾ ਪਿਓਰ ਦਾ ਦੁਪੱਟਾ ਕਰਾਇਆ ਕਮਲ ਚਨੌਨ ਦਾ, ਤਾਂ ਬਹੁਤ ਸੋਹਣਾ ਪਾਰਟੀ ਵੀਅਰ ਇਹ ਸੂਟ ਹੈ ਜਿਹੜਾ ਰੈਡੀ ਹੁੰਦਾ। ਕਿਉਂਕਿ ਅਸੀਂ ਇਹ ਇੱਕ ਵਾਰੀ ਇੱਕ ਘਰੇ ਕਰਾ ਕੇ ਇਹ ਜੀ ਰੈਡੀ ਕਰਵਾ ਕੇ ਪਾਇਆ ਹੋਇਆ, ਤਾਂ ਹਰ ਇੱਕ ਨੇ ਉਸ ਪਾਰਟੀ ਦੇ ਵਿੱਚ ਸਲਾਹਿਆ ਸੀ ਤੇ ਪੁੱਛਿਆ ਸੀ ਵੀ ਸੂਟ ਇੰਨਾ ਸੋਹਣਾ ਰੈਡੀ ਹੋਇਆ ਤੁਹਾਡਾ। ਤਾਂ ਇਹੋ ਜਿਹੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਤੁਸੀਂ ਇਸ ਤਰ੍ਹਾਂ ਵੀ ਬਾਏ ਕਰ ਸਕਦੇ ਹੋ। ਇਹ ਤੁਹਾਨੂੰ ਜੇ ਇਸੇ ਤਰ੍ਹਾਂ ਤੁਸੀਂ ਬਾਏ ਕਰਦੇ ਹੋ ਜੀ ਮੈਚਿੰਗ ਨਾਲ, ਕਿਉਂਕਿ ਇਹ ਵੀ ਸਟੱਫ ਉਹੀ ਸੇਮ ਹੈ, ਬਹੁਤ ਜ਼ਿਆਦਾ ਸੋਹਣਾ, ਤਾਂ ਤੁਹਾਨੂੰ ਮਿਲੂਗਾ 2000 ਤੇ 50 ਰੁਪਏ ਦੇ ਵਿੱਚ ਸੂਟ। ਤੇ ਜੇਕਰ ਤੁਸੀਂ ਸਾਥੋਂ ਕੰਮ ਵਗੈਰਾ ਕਰਾਉਂਗੇ, ਉਹਦੇ ਫਿਰ ਐਕਸਟਰਾ ਚਾਰਜਿਸ ਹੋ ਜਾਣਗੇ। ਬਟ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ, ਸਰਦਾਰੀ ਲੁੱਕ ਦਾ ਸੂਟ ਰੈਡੀ ਹੋਣਾ ਜੀ।
ਹਾਂਜੀ, ਵੀਡੀਓ ਦਾ ਤੁਸੀਂ ਅਗਲਾ ਸੂਟ ਵੇਖੋ। ਪਹਿਲਾਂ ਤਾਂ ਇਹਦਾ ਕਲਰ ਤੇ ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਬਰਾਊਨ ਜਿਹਾ, ਡਾਰਕ ਮਾਊਸ ਜਿਹਾ ਕਲਰ ਕਹਿ ਸਕਦੇ ਆ ਬੇਸ ਵਾਲਾ, ਤੇ ਵਿੱਚ ਜਿਹੜਾ ਕਲਰ ਕੰਬੀਨੇਸ਼ਨ ਹੈ ਬਰੀਕ ਬੂਟੀ ਵਾਲਾ। ਕਈ ਭੈਣਾਂ ਵੱਡੇ ਫਲਾਰ ਨਹੀਂ ਪਸੰਦ ਕਰਦੀਆਂ, ਥੋੜ੍ਹਾ ਛੋਟਾ ਪ੍ਰਿੰਟ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਲਾਜਵਾਬ ਆ ਜਿਹੜਾ ਸ਼ਾਨਦਾਰ ਪ੍ਰਿੰਟ ਆ। ਤੇ ਜੇ ਆਪਾਂ ਇਹਦੇ ਸਟੱਫ ਦੀ ਗੱਲ ਕਰੀਏ, ਸਟੱਫ ਸ਼ਿਮਰ 'ਚ ਰਹੂਗਾ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਰਹੂਗਾ, ਪਾਰਟੀ ਵੀਅਰ ਸਟੱਫ ਰਹੂਗਾ। ਨਾਲ ਆਪਾਂ ਇਹਦੇ ਬਾਟਮ ਹੈ ਜਿਹੜੀ ਇਸ ਕਲਰ ਦੀ ਰੱਖੀ ਹੋਈ ਹੈ, ਇਹ ਵੀ ਸ਼ਿਮਰ ਦੇ ਵਿੱਚ ਰਹੂਗੀ, ਬਹੁਤ ਜ਼ਿਆਦਾ ਸੋਹਣੀ ਸਕਿਨ ਜਿਹੀ ਬੇਸ ਦੀ। ਇਹਦੇ ਵਿੱਚ ਜਿਹੜਾ ਲਾਈਟ ਜਿਹਾ ਕਲਰ ਤੁਹਾਨੂੰ ਦਿਸ ਰਿਹਾ ਨਾ, ਹਲਕਾ ਹਲਕਾ, ਇੱਧਰ ਵੀਡੀਓ ਘੁਮਾਇਓ, ਆ ਜਿਹੜਾ ਹਲਕਾ ਹਲਕਾ ਦਿਸ ਰਿਹਾ ਤੁਹਾਨੂੰ ਲਾਈਟ ਜਿਹਾ ਕਲਰ, ਇਹਦੇ ਨਾਲ ਬੇਸ ਕਰਕੇ ਲਿਆਂਦੀ ਹੈ ਜੀ ਡਵ ਕਲਰ ਜਾਂ ਘੁੱਗੀ ਰੰਗਾ ਜਿਹਾ ਰੰਗ ਆਪਾਂ ਕਹਿ ਸਕਦੇ ਹਾਂ, ਸ਼ਿਮਰ ਦੇ ਵਿੱਚ ਹੀ। ਤੇ ਜਦੋਂ ਆਹ ਸਾਰੇ ਰੰਗ ਪਵਾ ਕੇ ਬੇਸ ਆਹ ਵਾਲੇ ਪ੍ਰਿੰਟ ਵਾਲੇ, ਇਹ 'ਤੇ ਬਾਟਮ 'ਤੇ ਵਰਕ ਹੋ ਗਿਆ ਤੇ ਜਿਹੜਾ ਕੰਮ ਹੈਗਾ ਸ਼ਰਟ 'ਤੇ ਵੀ ਹੋ ਗਿਆ। ਨਾਲ ਜਿਹੜਾ ਦੁਪੱਟਾ ਆਪਾਂ ਇਹ ਕਲਰ ਪਵਾ ਕੇ ਟਾਈ ਐਂਡ ਡਾਈ ਦਾ ਕਰਾ ਲਿਆ ਜੀ। ਸੂਟ ਆ ਜਿਹੜਾ ਸਰਦਾਰੀ ਲੁੱਕ ਦਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਣਾ ਤੇ ਫੰਕਸ਼ਨ ਦੇ ਵਿੱਚ ਵੀਅਰ ਕਰਨ ਵਾਲਾ। ਹੈਂਡ ਵਰਕ ਵੀ ਕਰਵਾ ਸਕਦੇ ਹੋ ਤੁਸੀਂ ਤੇ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ ਆਪਦੇ ਬਜਟ ਦੇ ਅਕੋਰਡਿੰਗ, ਤੇ ਇਸੇ ਤਰ੍ਹਾਂ ਵੀ ਬਾਏ ਕਰ ਸਕਦੇ ਹੋ। ਵਿਦਆਊਟ ਦੁਪੱਟਾ, ਵਿਦਆਊਟ ਵਰਕ ਬਾਏ ਕਰੋਗੇ ਤਾਂ ਸੂਟ ਤੁਹਾਨੂੰ ਪਊਗਾ 2050 ਰੁਪਏ ਦੇ ਵਿੱਚ। ਤੁਹਾਡੇ ਘਰ ਤੱਕ ਬਹੁਤ ਹੀ ਸ਼ਾਨਦਾਰ ਸੂਟ, ਪ੍ਰਿੰਟ ਰੰਗ ਦਾ ਸੂਟ ਪਹੁੰਚ ਜਾਊਗਾ। ਜੇ ਕੰਮ ਵਗੈਰਾ ਕਰਾਉਣਾ, ਪਾਰਟੀ ਵੀਅਰ ਸੂਟ ਰੈਡੀ ਕਰਵਾਉਣਾ, ਫਿਰ ਸਾਨੂੰ ਤੁਸੀਂ ਉਸ ਤਰ੍ਹਾਂ ਦਾ ਆਰਡਰ ਕਰ ਸਕਦੇ ਹੋ। ਦਿੱਤੇ ਵੀਡੀਓ ਦਾ ਅਗਲਾ ਸੂਟ ਵੇਖੋ। ਪਹਿਲਾਂ ਤਾਂ ਇਹਦਾ ਕਲਰ ਤੇ ਪ੍ਰਿੰਟਿੰਗ ਵੇਖੋ, ਕਿੰਨੀ ਜ਼ਿਆਦਾ ਸੋਹਣੀ ਸ਼ਾਨਦਾਰ ਇਹਦੀ ਕਲਰ ਪ੍ਰਿੰਟਿੰਗ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ। ਤੇ ਜੇ ਆਪਾਂ ਫੈਬਰਿਕ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਸੋਹਣਾ ਵਿਸਕੋਸ ਦੇ ਵਿੱਚ SK brand ਦਾ ਮਸਾਬਾ ਸਿਲਕ ਰਹੇਗਾ। ਮੋਹਰ ਲੱਗੀ ਤੁਹਾਨੂੰ ਦਿਖਾ ਦਿੰਦੇ ਹਾਂ। ਕੱਪੜਾ ਕਦੇ ਵੀ ਅਸੀਂ ਵਿਦਆਊਟ ਮੋਹਰ ਜਾਂ ਘਟੀਆ ਕਿਸਮ ਦਾ ਕੱਪੜਾ ਨਹੀਂ ਲੈ ਕੇ ਆਉਂਦੇ, ਹਮੇਸ਼ਾ ਗੁੱਡ ਕੁਆਲਿਟੀ ਦਾ ਕੱਪੜਾ ਲੈ ਕੇ ਆਉਂਦੇ ਹਾਂ ਜੀ, ਜਿਹਦੀ ਕੋਈ ਕੰਪਲੇਂਟ ਨਾ ਆਵੇ ਸਾਨੂੰ। ਤੇ ਜੇ ਆਪਾਂ ਇਹਦੀ ਫੀਲ ਦੀ ਗੱਲ ਕਰੀਏ, ਬਹੁਤ ਜ਼ਿਆਦਾ ਸੋਫਟ ਆ, ਜਿਵੇਂ ਮਲਾਈ ਵਰਗਾ ਕੱਪੜਾ, ਬਹੁਤ ਜ਼ਿਆਦਾ ਸੋਹਣਾ ਸਿਲਕੀ ਸਟੱਫ ਦੇ ਵਿੱਚ ਆ ਜਾਂਦਾ, ਪਾਰਟੀ ਵੀਅਰ ਸਟੱਫ ਰਹੇਗਾ ਤੇ ਨਾਲ ਇਸੇ ਸਟੱਫ 'ਚ ਰਹੇਗੀ ਨੇਵੀ ਬਲੂ ਬਾਟਮ। ਇਸ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ। ਇਸੇ ਤਰ੍ਹਾਂ ਵੀ ਬਾਏ ਕਰ ਸਕਦੇ ਹੋ ਤੁਸੀਂ। ਤੇ ਜੇ ਤੁਸੀਂ ਥੋੜ੍ਹਾ ਵਧੀਆ ਲੁੱਕ ਦਾ ਬਣਾਉਣਾ ਤਾਂ ਸਾਡੇ ਤੋਂ ਬਾਟਮ 'ਤੇ ਕੰਮ, ਦੁਪੱਟਾ ਟਾਈ ਐਂਡ ਡਾਈ ਦਾ, ਹਲਕਾ ਕੰਮ ਕਮੀਜ਼ ਦੇ ਉੱਤੇ ਕਰਵਾ ਕੇ ਤੇ ਬਹੁਤ ਹੀ ਡਿਫਰੈਂਟ ਲੁੱਕ ਦਾ ਜਿਹੜਾ ਸੂਟ ਹੈ ਰੈਡੀ ਕਰਵਾ ਸਕਦੇ ਹੋ। ਮੈਂ ਵਧੀਆ ਛੋਟੇ ਮੋਟੇ ਫੰਕਸ਼ਨ ਅਟੈਂਡ ਕਰਨ ਦੇ ਲਈ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੁੰਦਾ। ਤੇ ਜੇ ਇਸੇ ਤਰ੍ਹਾਂ ਹੀ ਬਾਏ ਕਰਦੇ ਹੋ ਵਿਦਆਊਟ ਵਰਕ ਵਗੈਰਾ, ਤਾਂ ਇਹ ਤੁਹਾਨੂੰ 1500 ਤੇ 50 ਰੁਪਏ, 1550 ਰੁਪਏ ਵਿੱਚ ਇਹ ਸੂਟ ਤੁਹਾਡੇ ਘਰ ਤੱਕ ਪਹੁੰਚ ਜੂ।
ਹਾਂਜੀ, ਅਗਲਾ ਸੂਟ ਆਪਣਾ ਰਹੇਗਾ ਥੋੜ੍ਹਾ ਵੱਡੀ ਏਜ ਦੇ ਲਈ, ਕਿਉਂਕਿ ਕਸਟਮਰ ਥੋੜ੍ਹੇ ਆਪਣੇ ਹੈਗੇ ਜਿਹੜੇ ਏਜ ਨੇ, ਤਾਂ ਉਹਨਾਂ ਲਈ ਇਹ ਆਪਾਂ ਇਸ ਤਰ੍ਹਾਂ ਦਾ ਸਟੱਫ ਲੈ ਕੇ ਆਏ ਹਾਂ। ਬਹੁਤ ਹੀ ਜ਼ਿਆਦਾ ਸੋਹਣਾ। ਪਹਿਲਾਂ ਤਾਂ ਤੁਹਾਨੂੰ ਸਟੱਫ ਦਿਖਾ ਦਈਏ ਜੀ। ਇਟਾਲੀਅਨ ਵੂਲ ਵੱਸਦੀ ਹੈ ਜਿਹੜੀ, ਇਹ ਵੀ ਕਈ ਤਰ੍ਹਾਂ ਦੇ ਮਿੱਲ ਦੇ ਵਿੱਚ ਆਉਂਦੀ ਹੈ। ਇਹ ਆਪਾਂ ਲੈ ਕੇ ਆਏ ਹਾਂ ਬਿਲਕੁਲ ਸਿਰੇ ਦੀ ਗੁੱਡ ਕੁਆਲਿਟੀ, ਜਿਹੜਾ ਲਾਈਟ weight ਹੈ। ਇਹ 'ਚ ਹੈਵੀ ਜਿਹਾ ਵੀ ਕੱਪੜਾ ਆਉਂਦਾ ਜੀ, ਪਰ ਆਪਾਂ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਹੈ ਇਹ ਇਟਾਲੀਅਨ ਵੂਲ ਲੈ ਕੇ ਆਏ ਹਾਂ। ਮੋਹਰ ਲੱਗੀ ਤੁਹਾਨੂੰ ਦਿਖਾ ਦਿੰਦੇ ਹਾਂ। ਹਮੇਸ਼ਾ ਸਟੈਂਪ ਲੱਗੀ ਵਾਲਾ ਕੱਪੜਾ ਹੀ ਆਪਾਂ ਲੈਂਦੇ ਹਾਂ ਜੀ ਅਤੇ ਅੱਗੇ ਕਸਟਮਰ ਨੂੰ ਦਿੰਦੇ ਹਾਂ। ਇਹ ਇਸ ਤਰ੍ਹਾਂ ਆਲ ਓਵਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਜੀ। ਅਤੇ ਜੇ ਆਪਾਂ ਇਹਦੇ ਨਾਲ ਮੈਚਿੰਗ ਕਰੀਏ ਤਾਂ ਇਸ ਤਰ੍ਹਾਂ ਵੀ ਅਸੀਂ ਜਿਹੜੀ ਹੈ ਮੈਚਿੰਗ, ਇਹ ਵੀ ਇਹੀ ਸਟੱਫ ਰਹੂਗਾ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਹੈ, ਬਹੁਤ ਸੋਹਣਾ ਲੱਗਣਾ ਜੀ ਵੱਡੀ ਏਜ ਵਾਲਿਆਂ ਦੇ। ਅਤੇ ਇਹਦੇ ਅਸੀਂ ਥੋੜ੍ਹਾ ਹਲਕਾ ਹਲਕਾ ਇਸੇ ਤਰ੍ਹਾਂ ਦਾ ਕੰਮ ਕਰਵਾ ਕੇ ਦੇਣਾ ਆਂਟੀ ਨੂੰ, ਤਾਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਣਾ। ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਆਪਣੇ ਬਜ਼ੁਰਗਾਂ ਲਈ ਖਰੀਦ ਸਕਦੇ ਹੋ। ਤਾਂ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, 1100 ਰੁਪਏ ਇਹਦਾ ਰੇਟ ਰਹੂਗਾ ਜੀ ਅਤੇ ਸ਼ਿਪਿੰਗ। ਹਾਂਜੀ, ਵੀਡੀਓ ਦਾ ਅਗਲਾ ਸੂਟ ਵੀ ਆਪਣਾ ਰਹੇਗਾ ਕੋਟਰੇਜ ਸਟੱਫ ਦੇ ਵਿੱਚ, ਜਿਹੜਾ ਕਿ ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਹੈ ਜੀ। ਅਤੇ ਬ੍ਰੈਂਡ ਦੀ ਰਹੇਗੀ ਜੀ ਇਹ ਆਪਣੇ ਕੋਲੇ ਕੋਟਰੇਜ, ਸਟੈਂਪ ਲੱਗੀ ਵਾਲੀ, ਲਵਲੀਨ ਬ੍ਰੈਂਡ ਦੇ ਵਿੱਚ, ਅਤੇ ਬਹੁਤ ਹੀ ਹਲਕੀ ਅਤੇ ਲਾਈਟ weight, ਬਹੁਤ ਸੋਹਣੀ ਗੁੱਡ ਕੁਆਲਿਟੀ ਦੇ ਵਿੱਚ, ਕਲਰ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ। ਅਤੇ ਇਹਦੇ ਨਾਲ ਇਹ ਵਾਲੀ ਮਾਊਸ ਜਿਹੇ ਕਲਰ ਦੀ ਰਹੇਗੀ ਬਾਟਮ। ਇਹਦੇ ਵਿੱਚ ਜਿਹੜਾ ਤੁਹਾਨੂੰ ਵੈਸੇ ਲਾਈਟ ਲੱਗ ਰਿਹਾ ਹੋਣਾ, ਇਹ ਕਲਰ ਥੋੜ੍ਹਾ ਡਾਰਕ ਹੈ ਬਿਲਕੁਲ ਬਾਟਮ ਨਾਲ ਦਾ, ਜਿਹੜਾ ਬਰਾਊਨ ਲਾਈਟ ਤੇ ਡਾਰਕ ਹੈ, ਡਾਰਕ ਵਾਲਾ ਲਿਆ ਜੀ ਆਪਾਂ। ਅਤੇ ਜੇਕਰ ਇਹ 'ਤੇ ਕੰਮ ਵਗੈਰਾ ਆਪਾਂ ਕਰਵਾਉਣਾ ਇਹ ਵਾਲੇ ਕਲਰ ਵਗੈਰਾ ਪਵਾ ਕੇ, ਤਾਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਣਾ, ਥੋੜ੍ਹਾ ਸਿੰਪਲ ਵੀ ਨਹੀਂ ਲੱਗਦਾ ਅਤੇ ਯੂਨੀਕ ਜਿਹੀ ਲੁੱਕ ਦਾ ਸੂਟ ਆ ਜਿਹੜਾ ਰੈਡੀ ਹੋ ਜਾਂਦਾ ਥੋੜ੍ਹੇ ਜਿਹੇ ਹਲਕੇ ਫੁਲਕੇ ਕੰਮ ਦੇ ਨਾਲ। ਅਤੇ ਜੇਕਰ ਤੁਸੀਂ ਕੰਮ ਕਰਾਓਗੇ ਤਾਂ ਐਕਸਟਰਾ ਚਾਰਜਿਸ ਰਹਿਣਗੇ। ਜੇ ਤੁਸੀਂ ਇਸੇ ਤਰ੍ਹਾਂ ਹੀ ਸਾਡੇ ਤੋਂ ਬਾਏ ਕਰਦੇ ਹੋ ਤਾਂ 1650 ਰੁਪਏ ਦੇ ਵਿੱਚ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਅਗਲਾ ਸੂਟ ਆਪਣਾ ਰਹੇਗਾ ਕੋਟਰੇਜ ਦੇ ਵਿੱਚ, ਬਲੈਕ ਦੇ ਵਿੱਚ ਪ੍ਰਿੰਟਿੰਗ ਹੈ ਜੀ। ਪਹਿਲਾਂ ਤਾਂ ਪ੍ਰਿੰਟਿੰਗ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਇਹ ਰਿਪੀਟ 'ਤੇ ਮੰਗਵਾਇਆ ਜੀ ਅਸੀਂ ਕਸਟਮਰ ਦੀ ਡਿਮਾਂਡ 'ਤੇ। ਪਹਿਲਾਂ ਵੀ ਆਪਣੇ ਕੋਲ ਇਹ ਆਏ ਸੀ ਸੂਟ ਅਤੇ ਇਸੇ ਤਰ੍ਹਾਂ ਹੀ ਮਤਲਬ ਵਧੀਆ ਸੇਲ ਹੋਏ ਸੀ ਸਾਡੇ। ਤਾਂ ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਹੈ ਜੀ।
ਚੈੱਕ ਕਰੋ, ਜਿਹੜੀ ਕੋਟਰੇਜ ਹੈ ਤੁਹਾਨੂੰ ਬਿਲਕੁਲ ਫੀਲ ਕਰਕੇ ਵੇਖੋ, ਬਿਲਕੁਲ ਲਾਈਟ weight ਮਿਲੂਗੀ ਜੀ, ਬਹੁਤ ਜ਼ਿਆਦਾ ਸੋਹਣੀ। ਇਹ ਨਹੀਂ ਹੈ ਵੀ ਮੋਟੀ ਜਿਹੀ ਕੋਟਰੇਜ ਹੋਊਗੀ ਜਾਂ ਇੱਕ ਸਾਈਡ ਜੇ ਨੂੰ ਜਾਣ ਵਾਲੀ। ਬਹੁਤ ਜ਼ਿਆਦਾ ਸੋਹਣੀ ਗੁੱਡ ਕੁਆਲਿਟੀ ਦੀ ਤੁਹਾਨੂੰ ਮਿਲੂਗੀ ਕੋਟਰੇਜ। ਅਤੇ ਇਹਦੇ ਨਾਲ ਸ਼ੈਡੋ ਪ੍ਰਿੰਟ ਦੀ ਬਹੁਤ ਹੀ ਜ਼ਿਆਦਾ ਸੋਹਣੀ ਬਲੈਕ ਬਾਟਮ ਹੈ ਜੀ। ਬਾਟਮ 'ਤੇ ਇਸ ਤਰ੍ਹਾਂ ਕੰਮ ਕਰਾਇਆ ਆਪਾਂ ਹਲਕਾ ਹਲਕਾ, ਬਹੁਤ ਜ਼ਿਆਦਾ ਸੋਹਣੀ ਇਹ ਜਿਹੜੀ ਬਾਟਮ ਹੈ ਰੈਡੀ ਹੋਈ। ਤਾਂ ਸੂਟ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਇਸ ਤਰ੍ਹਾਂ। ਤੁਸੀਂ ਕਿਸੇ ਹੋਰ ਵੀ ਕਲਰ ਪ੍ਰਿੰਟ ਇਸ ਤਰ੍ਹਾਂ ਦੇ ਤੁਸੀਂ ਸਾਡੇ ਤੋਂ ਕੋਟਰੇਜ ਦੇ ਵਿੱਚ ਮੰਗਵਾ ਸਕਦੇ ਹੋ। ਦੇਖੋ, ਅਤੇ ਇਸ ਤਰ੍ਹਾਂ ਵਰਕ ਕੀਤਾ ਹੋਇਆ, ਵਿਦ ਵਰਕ ਵਿਦ ਸਟੱਫ, ਤੁਹਾਨੂੰ 1800 ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ ਜੀ, ਇਸ ਤਰ੍ਹਾਂ ਦਾ ਕੰਮ ਕਰਵਾ ਕੇ। ਜੀ ਵੀਡੀਓ ਦੇ ਲਾਸਟ 'ਤੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਪ੍ਰਿੰਟ ਦੇ ਵਿੱਚ ਪਸ਼ਮੀਨਾ ਮੈਚਿੰਗ ਸੂਟ, ਜਿਹੜਾ ਕਿ ਜਾਮਣੀ ਸ਼ੇਡ 'ਤੇ ਰਹੇਗਾ ਜੀ, ਪਰਪਲ, ਅਤੇ ਬਹੁਤ ਹੀ ਜ਼ਿਆਦਾ ਸੋਹਣਾ ਗੁੱਡ ਕੁਆਲਿਟੀ ਦਾ ਪਸ਼ਮੀਨਾ ਰਹੇਗਾ। ਕੋਈ ਬੁਰ ਵਗੈਰਾ ਨਹੀਂ ਆਉਂਦਾ ਜੀ। ਬਹੁਤ ਜ਼ਿਆਦਾ ਸੋਹਣਾ ਇਹਦਾ ਰੰਗ ਹੈ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਸਰਦੀਆਂ 'ਚ ਇੱਦਾਂ ਦੇ ਡਾਰਕ ਡਾਰਕ ਕਲਰ ਬਹੁਤ ਸੋਹਣੇ ਲੱਗਦੇ ਆ ਜੀ। ਅਤੇ ਨਾਲ ਜਾਮਣੀ ਸ਼ੇਡ ਦੀ ਹੀ ਪਰਪਲ ਦੀ ਰਹੇਗੀ ਬਾਟਮ ਪਸ਼ਮੀਨੇ ਦੇ ਵਿੱਚ। ਜਿਹੜਾ ਪਸ਼ਮੀਨਾ ਹੈ ਇਹ ਤੁਹਾਨੂੰ ਗੁੱਡ ਕੁਆਲਿਟੀ 'ਚ ਮਿਲੂਗਾ। ਇਸ ਤਰ੍ਹਾਂ ਦਾ ਪਸ਼ਮੀਨਾ ਨਹੀਂ ਵੀ ਜਿਹਤੇ ਬੁਰ ਵਗੈਰਾ ਆ ਜੇ। ਦੇਖੋ ਸੂਟ ਵੇਖੋ ਕਿੰਨਾ ਜ਼ਿਆਦਾ ਸੋਹਣਾ ਲੱਗਦਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਇਸ ਤਰ੍ਹਾਂ ਜਦੋਂ ਆਪਾਂ ਜੇ ਤੁਸੀਂ ਹਲਕਾ ਫੁਲਕਾ ਕੰਮ ਵਗੈਰਾ ਕਰਾਉਣਾ ਤਾਂ ਬਾਟਮ 'ਤੇ ਉਹ ਵੀ ਕਰਵਾ ਸਕਦੇ ਹੋ, ਨਹੀਂ ਇਸ ਤਰ੍ਹਾਂ ਹੀ ਲੇਸਿਸ ਵਗੈਰਾ ਨਾਲ ਤੁਸੀਂ ਜਿਹੜਾ ਸੂਟ ਹੈ ਇਹ ਰੈਡੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਲਾਈਟ weight ਬਹੁਤ ਸੋਹਣਾ ਪਸ਼ਮੀਨਾ ਰਹੇਗਾ ਗੁੱਡ ਕੁਆਲਿਟੀ ਦੇ ਵਿੱਚ। ਅਤੇ ਜੇ ਮੈਂ ਇਹਦੇ ਰੇਟ ਦੀ ਗੱਲ ਕਰਾਂ ਤਾਂ 1500 ਤੇ 50 ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ ਜੀ। ਇਸ ਤਰ੍ਹਾਂ ਜੇ ਕੰਮ ਵਗੈਰਾ ਕਰਾਉਂਗੇ, ਦੁਪੱਟਾ ਵਗੈਰਾ, ਉਹ ਫਿਰ ਐਕਸਟਰਾ ਚਾਰਜਿਸ ਰਹਿ ਜਾਣਗੇ। ਬਾਕੀ ਸਾਰਿਆਂ ਨੇ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਤੋਂ ਸੂਟ ਹੈ ਜਿਹੜੇ ਬਾਈ ਕਰਦੇ ਰਹੋ, ਅਤੇ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਖਰੀਦਿਆ ਸਾਡੇ ਤੋਂ ਇੱਕ ਵਾਰੀ ਸੂਟ ਹੈ ਜਿਹੜਾ ਜ਼ਰੂਰ ਖਰੀਦ ਕੇ ਵੇਖੋ ਜੀ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।